ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ, GS motors Talwandi Sabo ਤੋਂ ਜੀ। ਲਓ ਜੀ, ਕਾਫੀ ਭਰਾਵਾਂ ਦੇ ਸਾਡੇ ਕੋਲੇ ਮੈਸੇਜ ਆਉਂਦੇ ਸੀ ਵੀ ਤੁਸੀਂ ਸਾਨੂੰ ਇੱਕ ਸਸਤੇ ਰੇਟ ਦੇ ਵਿੱਚ ਮਰੂਤੀ ਕਾਰ ਦਵਾਓ। ਸੋ ਅੱਜ ਸਾਰੇ ਭਰਾਵਾਂ ਵਾਸਤੇ ਆਪਣੇ ਕੋਲ ਇੱਕ ਮਰੂਤੀ ਕਾਰ ਆ ਚੁੱਕੀ ਹੈ ਜੀ, 2005 ਮਾਡਲ ਹੈ, Punjab Number ਗੱਡੀ ਹੈ ਜੀ। ਸੋ ਆਪਣੇ ਨਾਲ ਜਿਹੜੀ ਵੀ ਆਡੀਅੰਸ ਜੁੜੀ ਆ, ਉਹ ਘੱਟ ਤੋਂ ਘੱਟ ਰੇਟਾਂ ਵਾਲੀ ਜਿਹੜੀ ਗੱਡੀਆਂ ਲੈਣਾ ਪਸੰਦ ਕਰਦੀ ਹੈ। ਸੋ ਅੱਜ ਦੀ ਵੀਡੀਓ ਅਸੀਂ ਇੱਕ ਮਰੂਤੀ ਗੱਡੀ ਦੇ ਰਿਗਾਰਡਿੰਗ ਦਿਖਾ ਰਹੇ ਹਾਂ, ਜਿਹਦਾ ਕਿ ਰੇਟ ਤੁਹਾਨੂੰ ਬਹੁਤ ਘੱਟ ਮਿਲਣਾ। ਇਹ ਵਾਲੀ ਗੱਡੀ ਆਪਣੇ ਕੋਲੇ ਥੋੜ੍ਹੇ ਜਿਹੇ ਕੰਮ ਲਈ ਆਈ ਸੀ, ਤਾਂ ਬਾਈਆਂ ਜੀ ਨਾਲ ਆਪਣੀ ਗੱਲਬਾਤ ਹੋਈ ਤਾਂ ਕਹਿੰਦੇ ਇਹ ਵਾਲੀ ਗੱਡੀ ਆਪਾਂ ਸੇਲ ਵੀ ਕਰਨੀ ਆ। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲੀ ਗੱਡੀ ਦਾ ਆਪਾਂ ਲੌਕ ਸੈੱਟ ਬਿਲਕੁਲ ਨਵਾਂ ਪਾ ਕੇ ਦਿੱਤਾ ਜੀ। ਲੌਕ ਸੈੱਟ ਦੇ ਰਿਗਾਰਡਿੰਗ ਆਪਣੇ ਕੋਲੇ ਗੱਡੀ ਆਈ ਸੀ, ਨਾਲ ਨਾਲ ਗੱਡੀ ਦੇ ਸਾਈਡ ਮਿਰਰ ਵੀ ਦੋਨੇ ਆਪਾਂ ਨਵੇਂ ਲਗਾ ਕੇ ਦਿੱਤੇ ਆ। ਬਾਕੀ ਤੁਸੀਂ ਗੱਡੀ ਦੀ ਪੂਰੀ ਪੂਰੀ ਕੰਡੀਸ਼ਨ ਦੇਖ ਸਕਦੇ ਹੋ। ਬਾਕੀ ਜਿਹੜੇ ਇਹ ਵਾਲੀ ਗੱਡੀ ਦੇ ਮੈਟ ਸਿਸਟਮ ਹੈ ਜੀ, ਜੋ ਵੀ ਮੈਟ ਵਗੈਰਾ ਨੇ ਉਹ ਬਾਈ ਜੀ ਨੇ ਘਰੇ ਰੱਖੇ ਹੋਏ ਆ, ਉਹਨੂੰ ਪ੍ਰੋਪਰਲੀ ਵਾਸ਼ ਕਰਕੇ, ਇਸ ਕਰਕੇ ਇਹ ਵਾਲੀ ਗੱਡੀ ਦੇ ਵਿੱਚ ਇਸ ਟਾਈਮ 'ਤੇ ਮੈਟ ਨਹੀਂ ਵਿਛਾਏ ਹੋਏ। ਬਾਕੀ ਤੁਸੀਂ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਬਾਈ ਜੀ ਪੂਰੇ ਸ਼ੌਂਕ ਨਾਲ ਆਪਣੀ ਗੱਡੀ ਦਾ ਕੰਮ ਕਰਵਾ ਕੇ ਲੈ ਕੇ ਗਏ ਸਾਡੇ ਤੋਂ। 2005 ਮਾਡਲ ਗੱਡੀ ਹੈ ਜੀ, ਗੱਡੀ ਦੀ ਕੰਡੀਸ਼ਨ ਵੀ ਬਿਲਕੁਲ ਵਧੀਆ ਪਈ ਹੈ। ਬਾਕੀ ਸੋ ਕਿਸੇ ਵੀ ਭਰਾ ਨੇ ਗੱਡੀ ਲੈਣੀ ਹੋਵੇ, ਤੁਸੀਂ ਇੱਕ ਵਾਰੀ ਇਹ ਵਾਲੀ ਵੀਡੀਓ ਜ਼ਰੂਰ ਚੈੱਕ ਕਰਕੇ ਆਇਓ ਜੀ। ਅਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿਹੜਾ ਆਪਣਾ ਇਹ ਪੇਜ GS motors Talwandi Sabo ਜੀ, ਇਹ ਤੁਹਾਡੇ ਵਾਸਤੇ ਬਹੁਤ ਹੀ ਸਸਤੀਆਂ ਸਸਤੀਆਂ ਗੱਡੀਆਂ ਲੈ ਕੇ ਆਵੇਗਾ। ਹੁਣ ਆਪਾਂ ਜਿਹੜੀਆਂ ਵੀਡੀਓਜ਼ ਬਹੁਤ ਘੱਟ ਬਣਾ ਰਹੇ ਹਾਂ, ਕਿਉਂਕਿ ਇਸ ਟਾਈਮ ਥੋੜ੍ਹੇ ਜਿਹੇ ਗੱਡੀਆਂ ਦੇ ਰੇਟ ਹਾਈ ਹੋਏ ਪਏ ਨੇ। ਇਸ ਕਰਕੇ ਜੋ ਵੀ ਸਸਤੇ ਰੇਟ ਦੀ ਗੱਡੀ ਆਉਂਦੀ ਹੈ ਆਪਣੇ ਕੋਲੇ, ਆਪਾਂ ਉਹੀ ਗੱਡੀ ਦੀ ਵੀਡੀਓਜ਼ ਅਪਲੋਡ ਕਰਦੇ ਹਾਂ। ਇਹ ਵਾਲੀ ਗੱਡੀ ਹੈਗੀ ਹੈ ਜੀ 2005 ਮਾਡਲ। ਅਤੇ ਇੱਕ ਭਰਾਵਾਂ ਨੂੰ ਹੋਰ ਬੇਨਤੀ ਹੈ ਜੀ, ਆਪਣੀ ਵੀਡੀਓ ਨੂੰ ਚਲਦੇ ਚਲਦੇ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਕਿਸੇ ਵੀ ਭਰਾ ਨੇ ਸਸਤੀ ਗੱਡੀ ਲੈਣੀ ਹੋਵੇ, ਆਪਣੇ ਪੇਜ ਦਾ ਲਿੰਕ ਉਹਨਾਂ ਕੋਲ ਚਲਾ ਜਾਵੇ ਅਤੇ ਉਹ ਆਪਣੀ ਵੀਡੀਓਜ਼ ਦੇਖ ਕੇ ਆਪਣੇ ਕੋਲ ਗੈਰਾਜ 'ਤੇ ਆ ਕੇ ਗੱਡੀ ਲਿਜਾ ਸਕਦੇ ਨੇ। ਲਓ ਬਾਈ, ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਪੂਰੀ ਦੀ ਪੂਰੀ। ਆਪਾਂ ਆਪਣੀ ਵੀਡੀਓ ਦੇ ਵਿੱਚ ਗੱਡੀ ਦਿਖਾ ਰਹੇ ਹਾਂ। ਟਾਇਰ ਵਗੈਰਾ ਗੱਡੀ ਦੇ ਬਿਲਕੁਲ ਵਧੀਆ ਪਏ ਨੇ। ਥੋੜ੍ਹਾ ਬਹੁਤ ਗੱਡੀ ਕੰਮ ਜਿਹੜਾ ਹੋਰ ਭਾਲਦੀ ਹੈ ਥੱਲੋਂ ਚੈਸਿਸ ਵਗੈਰਾ ਦਾ, ਬਾਕੀ ਕੋਈ ਮੇਜਰ ਕੰਮ ਨਹੀਂ ਹੈਗਾ। ਗੱਡੀ ਬਿਲਕੁਲ ਓਕੇ ਰਿਪੋਰਟ ਹੈ, ਟਾਇਰ ਟੂਰ ਗੱਡੀ ਦੇ ਬਿਲਕੁਲ ਵਧੀਆ ਪਏ ਨੇ। ਗੱਡੀ 2005 ਮਾਡਲ ਹੈ ਜੀ। ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, 9876774732 ਆਪਣਾ ਮੋਬਾਈਲ ਨੰਬਰ ਹੈ। ਬਾਕੀ ਉਹ ਅਲਾਏ ਵੀਲ ਗੱਡੀ ਦੇ ਵਿੱਚ ਪਾਏ ਹੋਏ ਨੇ। ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤੇ ਨੰਬਰ ਦੀ, ਨੰਬਰ ਹੈਗਾ PB 10 ਜੀ, ਯਾਨੀ ਕਿ ਲੁਧਿਆਣਾ ਨੰਬਰ ਹੈ। ਬਾਕੀ ਨਾਲ ਨਾਲ ਤੁਸੀਂ ਗੱਡੀ ਦੀ ਚਾਰੇ ਸਾਈਡਾਂ ਤੋਂ ਕੰਡੀਸ਼ਨ ਚੈੱਕ ਕਰ ਹੀ ਚੁੱਕੇ ਹੋ। ਇਹ ਵਾਲੀ ਗੱਡੀ 2005 ਮਾਡਲ ਹੈ, Punjab Number ਹੈ ਅਤੇ ਗੱਡੀ ਦੇ ਰੇਟ ਦੀ ਡਿਮਾਂਡ ਬਾਈ ਜੀ ਹੈਗੀ ਹੈ 45,000 ਰੁਪਈਆ। 45,000 ਰੁਪਈਆ ਇਹ ਫਿਕਸ ਪ੍ਰਾਈਸ ਹੈ ਜੀ ਗੱਡੀ ਦਾ। ਬਾਕੀ ਬਾਈਆਂ ਜੀ ਨਾਲ ਜਿਵੇਂ ਵੀ ਸਾਰੀ ਗੱਲਬਾਤ ਹੋਈ ਸੀ, ਉਸ ਤਰ੍ਹਾਂ ਹੀ ਆਪਾਂ ਇਹ ਗੱਡੀ ਦੀ ਵੀਡੀਓ ਬਣਾ ਕੇ ਦਿਖਾਈ ਹੈ।
ਜਿਵੇਂ ਵੀ ਆਪਣੇ ਕੋਲੇ ਗੱਡੀ ਕੰਮ ਵਾਸਤੇ ਆਈ ਸੀ, ਵਿਦਆਊਟ ਪਾਸਿੰਗ ਇਹ ਵਾਲੀ ਗੱਡੀ ਹੈ। ਸੋ ਕਾਫੀ ਭਰਾ ਕੋਲ ਮੈਸੇਜ ਕਰਦੇ ਵੀ ਇਹ ਗੱਡੀ ਪਾਸਿੰਗ ਵਾਲੀ ਹੈ ਜਾਂ ਨਹੀਂ। ਇਹ ਵਾਲੀ ਗੱਡੀ ਦੀ ਪਾਸਿੰਗ ਨਹੀਂ ਹੈਗੀ ਜੀ, ਸਿਰਫ Punjab Number ਹੈ। ਅਗਰ ਤੁਸੀਂ ਕੋਈ ਆਪਣਾ ਛੋਟਾ ਮੋਟਾ ਬਿਜ਼ਨਸ ਸਟਾਰਟ ਕਰਨਾ ਜਾਂ ਤੁਸੀਂ ਕੋਈ ਗੱਡੀ ਸਿੱਖਣ ਵਾਸਤੇ ਲੈਣੀ ਹੈ ਤਾਂ ਉਹਦੇ ਲਈ ਇਹ ਬਹੁਤ ਬੈਟਰ ਗੱਡੀ ਹੈ ਜੀ। ਗੱਡੀ ਵਿੱਚ ਏਸੀ ਵੀ ਲੱਗਿਆ ਹੋਇਆ, ਵਰਕਿੰਗ ਕੰਡੀਸ਼ਨ ਦੇ ਵਿੱਚ ਨਹੀਂ ਹੈ, ਬਟ ਲੱਗਿਆ ਹੋਇਆ ਏਸੀ। ਸੋ ਕਿਸੇ ਭਰਾ ਨੇ ਗੱਡੀ ਲੈਣੀ ਹੋਵੇ, ਤੁਸੀਂ ਚੈਸਿਸ ਵਗੈਰਾ ਚੈੱਕ ਕਰਕੇ ਸਾਡੇ ਕੋਲੇ ਗੱਡੀ ਦੀ ਆ ਸਕਦੇ ਹੋ। ਸੋ ਆਪਣਾ ਮੋਬਾਈਲ ਨੰਬਰ ਇੱਕ ਵਾਰ ਫਿਰ ਤੋਂ ਨੋਟ ਕਰ ਲਓ, 9876774732 ਆਪਣਾ ਮੋਬਾਈਲ ਨੰਬਰ ਹੈ ਜੀ। ਸੋ ₹45,000 ਦੇ ਵਿੱਚ ਤੁਸੀਂ ਮਰੂਤੀ ਗੱਡੀ ਲਿਜਾ ਸਕਦੇ ਹੋ, 2005 Model. ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਮਿੱਤਰੋ, ਇਹ ਗੱਡੀ ਹੈਗੀ 2005 Model ਤੇ ਰੇਟ ਹੈਗਾ ਤਾਂ 45,000 ਰੁਪਈਆ। ਮੋਬਾਈਲ ਨੰਬਰ ਤੁਹਾਡਾ ਨੋਟ ਕਰ ਲਓ, 9876774732। ਜਿਹੜੇ ਭਰਾ ਨੇ ਗੱਡੀ ਲੈਣੀ ਹੋਵੇ, ਸਾਨੂੰ ਜਲਦੀ ਜਲਦੀ ਕਾਲ ਕਰ ਸਕਦੇ ਹੋ।